ਦਿੱਲੀ ਵਿਧਾਨ ਸਭਾ ਇਲੈਕਸ਼ਨਾਂ ਦੇ ਵਿੱਚ ਹੋਈ ਬੀਜੇਪੀ ਦੀ ਜਿੱਤ ਨੂੰ ਲੈ ਕੇ ਮੋਹਾਲੀ ਦੇ ਵਿੱਚ ਬੀਜੇਪੀ ਵਰਕਰਾਂ ਵੱਲੋਂ ਜਸ਼ਨ ਦਾ ਮਾਹੌਲ। ਮੋਹਾਲੀ ਦੇ ਜ਼ਿਲ੍ਹਾ ਪ੍ਰਧਾਨ ਸੰਜੀਵ ਵਸ਼ਿਸ਼ਟ ਅਤੇ ਬੀਜੇਪੀ ਦੇ ਵਰਕਰਾਂ ਨੇ ਮਿਲ ਕੇ ਪਾਇਆ ਭੰਗੜਾ ਅਤੇ ਲੱਡੂ ਵੰਡ ਕੇ ਇੱਕ ਦੂਜੇ ਦਾ ਮੂੰਹ ਕਰਾਇਆ ਮਿੱਠਾ। ਸੰਜੀਵ ਵਸ਼ਿਸ਼ਟ ਨੇ ਪ੍ਰੈਸ ਨੂੰ ਸੰਬੋਧਨ ਕਰਦਿਆਂ ਕਿਹਾ ਕਿ ਆਮ ਆਦਮੀ ਦੀ ਹਾਰ ਦਾ ਕਾਰਨ ਇਹਨਾਂ ਵੱਲੋਂ ਕੀਤੇ ਹੋਏ ਝੂਠੇ ਵਾਅਦੇ ਅਤੇ ਦਿੱਲੀ ਦੇ ਲੋਕਾਂ ਨੇ ਇਹਨਾਂ ਨੂੰ ਝੁਠਲਾ ਕੇ ਬੀਜੇਪੀ ਨੂੰ ਜਿੱਤ ਦਿਵਾਈ, ਤਾਂ ਜੋ ਡਬਲ ਇੰਜਨ ਦੀ ਸਰਕਾਰ ਦਿੱਲੀ ਵਿੱਚ ਚਲਾਈ ਜਾ ਸਕੇ। ਉਹਨਾਂ ਨੇ ਝਾੜੂ ਦਾ ਤੀਲਾ ਤੀਲਾ ਕਰਕੇ ਦੱਸਿਆ ਕਿ ਇਸ ਤਰ੍ਹਾਂ ਆਮ ਆਦਮੀ ਪਾਰਟੀ ਖਿੱਲਰ ਕੇ ਰਹਿ ਗਈ।
ਖੜੇ ਰਹੋ, ਖੜੇ ਰਹੋ। ਬੀਜੇਪੀ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਬੀਜੇਪੀ ਜਿੰਦਾਬਾਦ, ਜਿੰਦਾਬਾਦ। ਨਰਿੰਦਰ ਮੋਦੀ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਨਰਿੰਦਰ ਮੋਦੀ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਸੰਜੀਵ ਵਸ਼ਿਸ਼ਟ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਬੀਜੇਪੀ।
ਦੇਖੋ, ਦਿੱਲੀ ਦਾ ਜੋ ਰਿਜ਼ਲਟ ਆਣਾ ਸੀਗਾ, ਉਹ ਸਾਨੂੰ ਸਾਰਿਆਂ ਨੂੰ ਪਤਾ ਸੀ ਔਰ ਸ਼ਾਇਦ ਤੁਹਾਨੂੰ ਵੀ ਪਤਾ ਸੀਗਾ। ਦਿੱਲੀ ਦਾ ਰਿਜ਼ਲਟ ਜਿਹੜਾ ਹੈਗਾ, ਉਹ ਮਾਤਰ ਇੱਕ ਟ੍ਰੇਲਰ ਹੈ। ਜਿਹੜੀ ਆਮ ਆਦਮੀ ਪਾਰਟੀ ਦੀ ਝੂਠ ਦੀ ਪਿਕਚਰ ਚੱਲ ਰਹੀ ਸੀਗੀ, ਉਹਦਾ ਦਾ ਐਂਡ ਦੋ ਹਜ਼ਾਰ ਸਤਾਈ ਦੀ ਵਿਧਾਨ ਸਭਾ ਚੋਣਾਂ ਦੇ ਵਿੱਚ ਹੋਏਗਾ।
ਹਾਂਜੀ ਸਰ, ਉਹਦਾ ਕਿਵੇਂ ਦੇਖਦੇ ਹੋ, ਉਹਦਾ ਜਿਹੜਾ ਅਸਰ ਹੈ ਉਹ ਆਪਣੀ ਪੰਜਾਬ ਪੋਲਿਟਿਕਸ ਨੂੰ ਕਿੱਦਾਂ ਦੇਖਦੇ ਹੋ ਵੀ ਪੰਜਾਬ ਬੀਜੇਪੀ ਕਾਫੀ ਕੁਝ ਸਟਰਗਲ ਕਰ ਰਹੀ ਹੈ, ਹੁਣ ਕੀ ਲੱਗਦਾ ਕਿ ਦਿੱਲੀ ਦੀ ਫਤਿਹ?
ਦੇਖੋ, ਦੋ ਹਜ਼ਾਰ ਚੌਵੀ ਦੇ ਇਲੈਕਸ਼ਨਾਂ ਨੇ, ਲੋਕ ਸਭਾ ਦੇ ਇਲੈਕਸ਼ਨਾਂ ਨੇ ਕਲੀਅਰ ਕਰਤਾ ਸੀਗਾ ਕਿ ਪੰਜਾਬ ਦੇ ਵਿੱਚ ਦੋ ਹਜ਼ਾਰ ਸਤਾਈ ਚ ਭਾਰਤੀ ਜਨਤਾ ਪਾਰਟੀ ਸਰਕਾਰ ਬਣਾਉਣ ਜਾ ਰਹੀ ਹੈ। ਜੇ ਤੁਸੀਂ ਆંકੜਿਆਂ ਨੂੰ ਦੇਖੋ ਤਾਂ ਛੇ ਪਰਸੈਂਟ ਵੋਟ ਪਹਿਲੇ ਬੀਜੇਪੀ ਨੂੰ ਪਿਆ ਸੀ ਉਸ ਤੋਂ ਪਹਿਲੇ ਦੋ ਹਜ਼ਾਰ ਬਾਈ ਦੇ ਇਲੈਕਸ਼ਨਾਂ ਦੇ ਵਿੱਚ, ਔਰ ਲਗਭਗ ਬਿਆਲੀ ਪਰਸੈਂਟ ਦੇ ਕਰੀਬ ਵੋਟ ਆਮ ਆਦਮੀ ਪਾਰਟੀ ਨੇ ਲੈ ਕੇ ਬਾਨਵੇਂ ਵਿਧਾਇਕ ਜਿਤਾਏ ਸੀ। ਜਦੋਂ ਦੋ ਹਜ਼ਾਰ ਚੌਵੀ ਦਾ ਇਲੈਕਸ਼ਨ ਹੋਇਆ ਤੇ ਆਮ ਆਦਮੀ ਪਾਰਟੀ ਦਾ ਜੋ ਵੋਟ ਸ਼ੇਅਰ ਹੈ ਦੋ ਛੱਬੀ ਪਰਸੈਂਟ ਰਹਿ ਗਿਆ, ਬਿਆਲੀ ਪਰਸੈਂਟ ਤੋਂ ਘੱਟ। ਇਹ ਸਾਫ਼ ਦਰਸਾਉਂਦਾ ਕਿ ਲੋਕੀ ਆਲਰੇਡੀ ਪੰਜਾਬ ਦੇ ਵਿੱਚ, ਦਿੱਲੀ ਵਾਲਿਆਂ ਨੇ ਫਿਰ ਦਸ ਗਿਆਰਾਂ ਸਾਲ ਦਾ ਟਾਈਮ ਦੇ ਦਿੱਤਾ, ਪੰਜਾਬ ਵਾਲੇ ਤਾਂ ਦੇਖੋ ਭੋਲੇ ਨੇ, ਗੱਲਾਂ 'ਚ ਵਿਸ਼ਵਾਸ ਛੇਤੀ ਕਰ ਲੈਂਦੇ ਨੇ, ਪਰ ਜੇ ਕਿਸੇ ਨੂੰ ਫਰਸ਼ ਤੋਂ ਅਰਸ਼ ਤੇ ਲੈ ਕੇ ਜਾਂਦੇ ਨੇ ਤੇ ਵਾਪਸ ਫਰਸ਼ ਤੇ ਲਿਆਉਣ ਲੱਗੇ ਦੋ ਮਿੰਟ ਨਹੀਂ ਲਾਉਂਦੇ ਜੇ ਉਹ ਬੰਦਾ ਧੋਖੇਬਾਜ਼ੀ ਕਰੇ। ਔਰ ਟੋਟਲ ਝੂਠ ਦੇ ਸਿਰ ਤੇ ਚੱਲ ਰਹੀ ਸਰਕਾਰ ਜਿਹੜੀ ਆਮ ਆਦਮੀ ਪਾਰਟੀ ਦੀ ਹੈਗੀ ਆ, ਜਿਸ ਤਰੀਕੇ ਨਾਲ ਇਹਨਾਂ ਨੇ ਪੰਜਾਬ ਦੇ ਲੋਕਾਂ ਨਾਲ ਦਰੋਹ ਕੀਤਾ ਹੈਗਾ, ਜਿੱਦਾਂ ਪੰਜਾਬ ਦੀ ਜਵਾਨੀ ਦਾ ਘਾਣ ਕੀਤਾ ਹੈਗਾ, ਉਹਦਾ ਇਸ਼ਾਰਾ ਦੋ ਹਜ਼ਾਰ ਚੌਵੀ ਦੇ ਇਲੈਕਸ਼ਨਾਂ 'ਚ ਮਿਲ ਗਿਆ ਸੀ।
ਕੋਈ ਸ਼ੱਕ ਨਹੀਂ ਕਿ ਸਾਨੂੰ ਇੱਕ ਵੀ ਲੋਕ ਸਭਾ ਦੇ ਵਿੱਚ ਸੀਟ ਨਹੀਂ ਮਿਲੀ, ਪਰ ਚਾਰ ਸੀਟਾਂ ਐਸੀਆਂ ਸੀ ਜਿਸ 'ਚ ਸਾਡਾ ਜਿਹੜਾ ਜਿਹੜਾ ਵੋਟ ਸੀਗਾ ਆਲਮੋਸਟ ਵਿਲਿੰਗ ਵਿਨਿੰਗ ਸੀਗਾ ਔਰ ਅਸੀਂ ਬਹੁਤ ਘੱਟ ਪੰਜ ਸੱਤ ਦਸ ਹਜ਼ਾਰ ਵੋਟ ਦੇ ਮਾਰਜਨ ਤੋਂ ਚਾਰ ਸੀਟਾਂ ਤੇ ਹਾਰੇ ਸੀਗੇ।
ਵਿਸ਼ੇਸ਼ ਜੀ, ਲੀਡਰਸ਼ਿਪ ਦਿੱਲੀ ਦੀ ਪੂਰੀ ਹੈ, ਉਹ ਬਟ ਜਿਹੜੀ ਅ, ਆਮ ਆਦਮੀ ਪਾਰਟੀ ਦੀ ਲੀਡਰਸ਼ਿਪ ਉਹ ਆਪ ਹੀ, ਕੇਜਰੀਵਾਲ ਆਪ ਹਾਰ ਗਏ, ਸਿਸੋਦੀਆ ਆਪ ਹਾਰ ਗਏ। ਮੇਨ ਰੀਜ਼ਨ ਕੀ ਲੱਗਦੇ ਹੈ ਕਿ ਕੀ ਲੋਕਾਂ ਨੂੰ ਕੀ ਕੀ ਘਟ ਗਿਆ, ਕਿਉਂ ਇਹਨਾਂ ਹਾਰਨ ਦਾ ਰੀਜ਼ਨ ਕੀ ਰਿਹਾ?
ਦੇਖੋ, ਕੇਜਰੀਵਾਲ ਸਾਹਿਬ ਦਾ ਮੈਂ ਇੱਕ ਗੱਲ ਬੜੀ ਮਤਲਬ ਕਿ ਮੈਂ ਤੁਸੀਂ ਕਹਿ ਲਓ ਕਿ ਬੜਾ ਮੈਨੂੰ ਦੇਖ ਕੇ ਹੈਰਾਨੀ ਹੁੰਦੀ ਆ ਕਿ ਝੂਠ ਬੜਾ ਟਿਕਾ ਕੇ ਬੋਲਦੇ ਨੇ, ਔਰ ਜਦੋਂ ਝੂਠ ਬੋਲਦੇ ਨੇ ਇੰਨੇ ਕੌਨਫੀਡੈਂਸ ਨਾਲ ਬੋਲਦੇ ਨੇ ਕਿ ਦੇਖਣ ਵਾਲਾ ਇਹ ਸੋਚਦਾ ਕਿ ਯਾਰ ਇਹਨੇ ਕਰ ਦੇਣਾ। ਔਰ ਪਿਛਲੇ ਗਿਆਰਾਂ ਸਾਲ ਤੋਂ ਜਿਸ ਤਰੀਕੇ ਨਾਲ ਝੂਠ ਬੋਲ ਰਹੇ ਸੀ, ਪਰ ਦੇਖੋ ਘੜਾ ਜਦੋਂ ਭਰਦਾ ਹੈ, ਵਾਅਦੇ ਕੀਤੇ ਪੰਜ ਸੌ ਸਕੂਲ ਬਣਾਵਾਂਗੇ ਦਿੱਲੀ ਦੇ ਵਿੱਚ, ਇੱਕ ਨਹੀਂ ਬਣਿਆ। ਵਾਅਦੇ ਕੀਤੇ ਪੰਦਰਾਂ ਲੱਖ ਸੀਸੀਟੀਵੀ ਕੈਮਰੇ ਲਾਵਾਂਗੇ, ਇੱਕ ਨਹੀਂ ਲੱਗਿਆ। ਵਾਅਦੇ ਕੀਤੇ ਯਮੁਨਾ ਸਾਫ਼ ਕਰਾਂਗੇ, ਯਮੁਨਾ ਦੇ ਵਿੱਚ ਅਮੋਨੀਆ ਦਾ ਲੈਵਲ ਕੀ ਹੈ ਦੇਖ ਲਓ ਤੁਸੀਂ। ਵਾਅਦਾ ਕੀਤਾ ਕਿ ਹਰ ਘਰ ਪਾਣੀ ਦੀ ਟੂਟੀ ਲਵਾਵਾਂਗੇ, ਆਪ ਮੰਨਦੇ ਨੇ ਨਹੀਂ ਲਵਾਈ। ਵਾਅਦੇ ਕੀਤੇ ਕਾਨੂੰਨ ਤੇ ਅਮਨ ਦੀ ਸਥਿਤੀ ਦਿੱਲੀ 'ਚ ਵਧੀਆ ਕਰਾਂਗੇ, ਤੁਸੀਂ ਦੇਖ ਲਓ ਕੀ ਹਾਲ ਹੈ। ਔਰ ਉਹੀ ਹਾਲਾਤ ਪੰਜਾਬ ਦੇ ਵਿੱਚ ਸੀਗੇ। ਸਰਕਾਰ ਦੇ ਆਉਂਦੇ ਹੀ ਅਸੀਂ ਚੌਵੀ ਘੰਟੇ ਦੇ ਵਿੱਚ ਡਰੱਗ ਖਤਮ ਕਰ ਦਾਂਗੇ। ਤੁਸੀਂ ਪੱਤਰਕਾਰ ਮੇਰੇ ਸਾਥੀ ਖੜ੍ਹੇ ਹੋ, ਤੁਹਾਨੂੰ ਪਤਾ ਪੰਜਾਬ ਦੇ ਵਿੱਚ ਅੱਜ ਡਰੱਗਸ ਜਿਹੜੀਆਂ ਹੈਗੀਆਂ ਨੇ ਪਿਛਲੇ ਤਿੰਨਾਂ ਸਾਲਾਂ ਦੇ ਵਿੱਚ, ਜੇ ਪਹਿਲੇ ਪੂਰੇ ਸ਼ਹਿਰ ਦੇ ਵਿੱਚ ਕਿਤੇ ਕਿਤੇ ਮਿਲਦੀ ਸੀਗੀ, ਹੁਣ ਪਿੰਡਾਂ ਦੀ ਗਲੀ ਗਲੀ ਪਹੁੰਚ ਗਈ ਆ। ਰੋਜ਼ ਕਿਤੇ ਨਾ ਕਿਤੇ ਓਵਰਡੋਜ਼ ਨਾਲ ਬੱਚੇ ਮਰ ਰਹੇ ਨੇ। ਔਰ ਜਿਸ ਤਰੀਕੇ ਦੇ ਨਾਲ ਪਿਛਲੇ ਦੋ ਮਹੀਨੇ 'ਚ ਪੰਜ- ਪੰਜਾਬ ਦੇ ਵਿੱਚ ਜਗ੍ਹਾ ਜਗ੍ਹਾ ਬੰਬ ਧਮਾਕੇ ਹੋ ਰਹੇ ਨੇ, ਪੁਲਿਸ ਥਾਣੇ ਦੇ ਸਾਹਮਣੇ ਹੋ ਰਹੇ ਨੇ। ਪਿਛਲੇ ਤਿੰਨ ਦਿਨ ਪਹਿਲੇ ਅੰਮ੍ਰਿਤਸਰ ਸਾਹਿਬ ਵਿਖੇ ਪੁਲਿਸ ਥਾਣੇ ਦੇ ਬਿਲਕੁਲ ਸਾਹਮਣੇ ਬੰਬ ਧਮਾਕਾ ਹੁੰਦਾ। ਜੋ ਹਾਲਾਤ ਪੰਜਾਬ ਦੇ ਵਿੱਚ ਕੀਤੇ ਹੋਏ ਨੇ, ਹਰ ਅਦਾਰਾ, ਹਰ ਸਰਕਾਰੀ ਅਦਾਰਾ, ਹਰ ਪ੍ਰਾਈਵੇਟ ਅਦਾਰਾ ਸੜਕਾਂ ਤੇ ਬੈਠਾ। ਜਿਸ ਤਰੀਕੇ ਦੇ ਨਾਲ ਗੈਂਗਸਟਰ ਰਾਜ ਪੰਜਾਬ ਦੇ ਵਿੱਚ ਅੱਗੇ ਨਾਲੋਂ ਦਸ ਗੁਣਾ ਵੱਧ ਗਿਆ। ਪੰਜ ਮ- ਕੋਈ ਵੀ ਐਸਾ ਵਪਾਰੀ ਸੇਫ ਨਹੀਂ ਆ ਜਿਹਨੂੰ ਥ੍ਰੈਟਨਿੰਗ ਕਾਲਸ ਨਾ ਆ ਰਹੀਆਂ ਹੋਣ। ਜਿਸ ਤਰੀਕੇ ਦੇ ਨਾਲ ਪੰਜਾਬ ਦੇ ਵਿੱਚ ਬੇਰੁਜ਼ਗਾਰੀ ਦੇ ਹਾਲਾਤ ਕ੍ਰੀਏਟ ਕਰਤੇ ਗਏ ਨੇ, ਇੱਕ ਵੀ ਨਵਾਂ ਕੋਈ ਕਾਰਖਾਨਾ, ਇੱਕ ਵੀ ਨਵਾਂ ਅਦਾਰਾ ਪੰਜਾਬ ਦੇ ਵਿੱਚ ਨਹੀਂ ਲੱਗਿਆ। ਮੋਦੀ ਸਾਹਿਬ ਨੇ ਜਿੱਥੇ ਜਿੱਥੇ ਵੀ ਪੰਜ ਸਟੇਟ ਵਿੱਚ ਸਰਕਾਰ ਬਣਾਈ, ਚਾਹੇ ਉਹ ਯੂਪੀ ਵਰਗਾ ਬਿਮਾਰੂ ਸਟੇਟ ਰਿਹਾ ਹੋਵੇ, ਸੱਤ ਸਾਲ ਪਹਿਲੇ ਯੂਪੀ ਦੇ ਕੀ ਹਾਲ ਸੀਗੇ, ਅੱਜ ਦੇਖੋ ਯੂਪੀ ਇੱਕ ਟੂਰਿਜ਼ਮ ਦਾ ਹੱਬ ਬਣ ਗਿਆ। ਲਗਭਗ ਅੱਗੇ ਲੋਕ ਜਿਹੜੇ ਹਿੰਦੁਸਤਾਨ ਪਹਿਲੇ ਉਤਰਦੇ ਸੀ, ਏਅਰਪੋਰਟ ਤੇ ਉਤਰਦੇ, ਸਭ ਤੋਂ ਪਹਿਲੇ ਕਹਿੰਦੇ ਸੀ ਅਸੀਂ ਤਾਜ ਮਹਿਲ ਦੇਖਣ ਜਾਣਾ ਹੈ। ਅੱਜ ਹਰ ਹਿੰਦੁਸਤਾਨ 'ਚ ਉਤਰਨ ਵਾਲਾ ਬੰਦਾ ਸਭ ਤੋਂ ਪਹਿਲੇ ਅਯੋਧਿਆ ਜਾਣਾ ਅਯੋਧਿਆ ਜਾਣਾ ਚਾਹੁੰਦਾ, ਸਭ ਤੋਂ ਪਹਿਲੇ ਵਾਰਾਣਸੀ ਜਾਣਾ ਚਾਹੁੰਦਾ, ਸਭ ਤੋਂ ਪਹਿਲੇ ਮਹਾਕਾਲ ਜਾਣਾ ਚਾਹੁੰਦਾ, ਸਭ ਤੋਂ ਪਹਿਲੇ ਕੁੰਭ ਮੱਥਾ ਟੇਕ ਕੇ ਆਉਣਾ ਚਾਹੁੰਦਾ। ਇਹ ਯੂਪੀ ਦਾ ਉਥਾਨ ਹੈ। ਔਰ ਇਹ ਜਿਹੜਾ ਇਸ ਵੇਲੇ ਕੁੰਭ ਚੱਲ ਰਿਹਾ, ਮਹਾਪਰਵ ਚੱਲ ਰਿਹਾ ਕੁੰਭ ਦਾ, ਉਹਦੇ ਵਿੱਚ ਲਗਭਗ ਚਾਰ ਲੱਖ ਕਰੋੜ ਦਾ ਰੈਵਨਿਊ ਯੂਪੀ ਗਵਰਨਮੈਂਟ ਕਮਾਉਣ ਜਾ ਰਹੀ ਹੈ। ਉਸ ਤੋਂ ਪਹਿਲੇ ਅਯੋਧਿਆ ਦਾ ਜਿਹੜਾ ਪਰਵ ਚੱਲਿਆ ਔਰ ਜਾਂ ਜਿਸ ਤਰੀਕੇ ਨਾਲ ਟੂਰਿਜ਼ਮ ਅਟਰੈਕਟ ਕਰ ਰਿਹਾ, ਸਾਲ ਦਾ ਦੋ ਲੱਖ ਕਰੋੜ ਦਾ ਘੱਟੋ ਘੱਟ ਰੈਵਨਿਊ ਹਰ ਸਾਲ ਅਯੋਧਿਆ ਸਾਹਿਬ ਨੇ ਵੀ ਅਚੀਵ ਕਰਨਾ ਹੈਗਾ।
ਕਿਤੇ ਨਾ ਕਿਤੇ ਇਹ ਜਿਹੜਾ ਫਰੀਬੀਜ਼ ਵਾਲਾ ਮਾਡਲ ਹੈ, ਕਿਤੇ ਨਾ ਕਿਤੇ ਉਹਨੂੰ ਬੀਜੇਪੀ ਦਾ ਵੀ ਲੱਗ ਰਿਹਾ ਕਿ B J P is also going to adopt the same, ਕਿਉਂਕਿ ਉਹਨਾਂ ਨੇ ਉੱਥੇ ਵਾਅਦਾ ਕੀਤਾ ਪੱਚੀ ਸੌ ਪਰ ਕੀ ਮੈਨੂੰ ਲੱਗਦਾ ਪੰਜਾਬ 'ਚ ਵੀ ਇਹ ਮਾਡਲ ਤੁਸੀਂ
ਦੇਖੋ, ਅਸੀਂ ਤੇ ਅਸੀਂ ਤਾਂ ਮੇਰੀ ਗੱਲ ਸਮਝੋ, ਅਸੀਂ ਓਪਰਚੁਨਿਟੀ ਇੰਨੀ ਕ੍ਰੀਏਟ ਕਰਦੇ ਹਾਂ ਜਿਸ ਸਟੇਟ 'ਚ ਸਰਕਾਰ ਬਣਾਉਂਦੇ ਹਾਂ ਕਿ ਫ੍ਰੀਬੀ ਵਾਲੇ ਅ- ਦੇ ਬਰੈਕਟ 'ਚ ਆਉਣ ਵਾਲੇ ਲੋਕ ਬੜੇ ਘੱਟ ਰਹਿ ਜਾਂਦੇ ਨੇ। ਫੋਰ ਐਗਜ਼ਾਮਪਲ, ਜੇ ਆਪਾਂ ਚ- ਮੋਦੀ ਸਾਹਿਬ ਚਾਰ ਸਾਲ ਤੋਂ ਮੁਫਤ ਰਾਸ਼ਨ ਦੇ ਰਹੇ ਨੇ ਤੇ ਪੈਰਲਲੀ ਜਿੰਨਾ ਪਿਛਲੇ ਚਾਰ ਪੰਜ ਸਾਲ 'ਚ ਕੋਵਿਡ ਹੋਣ ਦੇ ਬਾਵਜੂਦ ਜਿੱਥੇ ਦੇਸ਼ ਦੁਨੀਆ ਦੇ ਵਿੱਚ ਸਰਕਾਰਾਂ ਉੱਡ ਗਈਆਂ, ਪਿਛਲੇ ਪੰਜ ਸਾਲ ਕੋਵਿਡ ਆਉਣ ਤੋਂ ਬਾਅਦ ਕੋਈ ਐਸਾ ਕੰਟਰੀ ਨਹੀਂ ਹੈ ਜਿੱਥੇ ਸਰਕਾਰ ਰਿਪੀਟ ਹੋਈ ਹੋਵੇ, ਉੱਥੇ ਦੇਸ਼ ਸਾਡਾ ਬਿਨਾਂ ਰੁਕੇ ਸੱਤ ਪਰਸੈਂਟ ਦੀ ਔਨ ਐਨ ਐਵਰੇਜ ਗਰੋਥ ਤੇ ਜੀਡੀਪੀ ਦੀ ਗਰੋਥ ਤੇ ਤਰੱਕੀ ਕਰ ਰਿਹਾ। ਪੰਜਾਬ ਨੂੰ ਬਚਾਉਣਾ ਹੈ। ਪੰਜਾਬੀ ਲੋਕ ਤਾਂ ਵੈਸੇ ਹੀ ਬਹੁਤ, ਜੇ ਪੰਜਾਬ ਦੇ ਲੋਕ ਇੱਥੋਂ ਬਾਹਰ ਜਾ ਕੇ ਬਾਕੀ ਦੁਨੀਆ ਦੇ ਦੇਸ਼ਾਂ ਦੀਆਂ ਇਕੋਨਮੀ ਨੂੰ ਉੱਤੇ ਚੱਕ ਸਕਦੇ ਨੇ, ਜੇ ਪੰਜਾਬ ਦੇ ਲੋਕ ਉਹਨਾਂ ਨੂੰ ਇੱਥੇ ਮੌਕਾ ਮਿਲ ਜਾਵੇ, ਪੰਜਾਬ ਜਿਹੜਾ ਦੇਸ਼ ਦੁਨੀਆ 'ਚ ਇੱਕ ਨੰਬਰ ਤੇ ਹੁੰਦਾ ਸੀ, ਦੁਬਾਰਾ ਵਾਪਸ ਇੱਕ ਨੰਬਰ ਤੇ ਪਹੁੰਚ ਸਕਦਾ। ਇੱਥੇ ਵੀ ਡਬਲ ਇੰਜਨ ਦੀ ਸਰਕਾਰ ਹੈ। ਮੈਂ ਆਹ ਗੱਲ ਕਹਿ ਕੇ ਖਤਮ ਕਰਾਂਗਾ ਕਿ ਦਬੀ ਜ਼ੁਬਾਨ ਦੇ ਵਿੱਚ ਮੈਂ ਪਿੰਡ ਪਿੰਡ ਜਾਂਦਾ, ਲੋਕਾਂ ਨੂੰ ਮਹਿਸੂਸ ਹੋਣਾ ਸ਼ੁਰੂ ਹੋ ਗਿਆ, ਲੋਕਾਂ ਨੇ ਕਹਿਣਾ ਸ਼ੁਰੂ ਕਰਤਾ, ਪੰਜਾਬੀਆਂ ਨੇ ਕਹਿਣਾ ਸ਼ੁਰੂ ਕਰਤਾ ਕਿ ਜੇ ਪੰਜਾਬ ਨੂੰ ਕੋਈ ਬਚਾ ਸਕਦਾ ਤੇ ਸਿਰਫ ਔਰ ਸਿਰਫ ਨਰਿੰਦਰ ਮੋਦੀ ਦੀ ਸਰਕਾਰ ਬਚਾ ਸਕਦੀ ਹੈ।
ਦਿੱਲੀ ਦੀ ਵਿੱਚ ਕੇਜਰੀਵਾਲ ਸਰਕਾਰ ਦਾ ਅੰਤ ਹੋਇਆ, ਜਿਹੜੀ ਝੂਠ ਦੇ ਸਹਾਰੇ ਚੱਲ ਰਹੀ ਸੀ। ਕੋਈ ਵੀ ਕੰਮ ਕਰਪਸ਼ਨ ਸਿਰੇ ਦੀ ਸੀ। ਇਸ ਕਰਕੇ ਕਰਪਸ਼ਨ ਦਾ ਅੰਤ ਹੋਇਆ ਤੇ ਝੂਠ ਦਾ ਅੰਤ ਹੋਇਆ। ਇੱਕ ਨਵੀਂ ਸ਼ੁਰੂਆਤ, ਨਵਾਂ ਸਵੇਰਾ ਹੋਇਆ। ਦਿੱਲੀ ਦਾ ਵਿਕਾਸ ਹੋਏਗਾ, ਦਿੱਲੀ ਦੀ ਤਰੱਕੀ ਹੋਏਗੀ।
ਸਰ, ਇਸ ਤਰ੍ਹਾਂ ਆਪਾਂ ਕਿ, ਅਹ, ਜਿਵੇਂ ਕਿ ਦਿੱਲੀ ਵਿੱਚ ਜਿਹੜੇ ਮੇਨ ਕਨਵੀਨਰ ਸੀ ਅਰਵਿੰਦ ਕੇਜਰੀਵਾਲ ਤੇ ਮਨੀਸ਼ ਸਿਸੋਦੀਆ, ਸੀਐਮ ਤੇ ਡਿਪਟੀ ਸੀਐਮ ਹੀ ਹਾਰ ਗਏ।
ਤੇ ਅੱਛੀ ਗੱਲ ਹੈ, ਹਾਰ ਗਏ, ਬਹੁਤ ਵਧੀਆ ਗੱਲ ਹੋਈ। ਉਹਨਾਂ ਦਾ ਕਾਰਨਾਮੇ ਇਹ ਸੀ, ਇਸ ਕਰਕੇ ਹਾਰਨਾ ਸੀ ਉਹਨਾਂ ਨੇ। ਲੋਕਾਂ ਨੇ ਵੀ ਠੀਕ ਫਤਵਾ ਦਿੱਤਾ।
ਇੱਕ ਬੀਜੇਪੀ ਵੱਲੋਂ ਆਰੋਪ ਉਹਨਾਂ ਵੱਲੋਂ ਲਗਾਤਾਰ ਲਗਾਏ ਜਾ ਰਹੇ ਸਨ ਕਿ ਆਪਰੇਸ਼ਨ ਲੋਟਸ ਜਿਹੜਾ ਕਿ ਹੈਗਾ ਉਹਨਾਂ ਵੱਲੋਂ ਲਗਾਇਆ ਜਾ ਰਿਹਾ, ਤਾਂ ਹੀ ਮਤਲਬ ਉਹਨਾਂ ਦੇ ਕੈਂਡੀਡੇਟ ਆਪਣੇ ਵੱਲ ਖਿੱਚੇ ਜਾ ਰਹੇ।
ਆਪਰੇਸ਼ਨ ਲੋਟਸ ਦੀ ਜ਼ਰੂਰਤ ਹੀ ਨਹੀਂ, ਲੋਕਾਂ ਨੇ ਹਰਾ ਦਿੱਤਾ ਹੈ, ਤੋਂ ਬਾਅਦ ਹੋਰ ਲੋਟਸ ਦੀ ਜ਼ਰੂਰਤ ਕੀ ਹੈ ਇੱਥੇ?
ਬੀਜੇਪੀ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ।